ਬਹੁਤ ਸੋਹਣੇ ਨਰੋਏ ਥਣ ਲੱਗਿਆ, ਜਮਾ ਚਵਾਈ ਵਾਲੇ ਜਿਹੜੇ ਆਪਾਂ ਕਹਿ ਦਈਏ ਵੀਰੇ ਪ੍ਰੋਪਰ। ਲੇਵਾ ਪੂਰਾ ਐਨ ਬੱਟੇ ਵਰਗਾ ਫਸਮਾ ਲੇਵਾ ਮੱਝ ਦਾ। ਤੀਜਾ ਸੂਆ ਇਹਨੇ ਸੂਣਾ ਦੋਸਤੋ ਤਕਰੀ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੁੱਤੀਵਾਲ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਅੰਕਲ ਭੋਲਾ ਜੀ ਦੇ ਘਰੋਂ ਵੀਡੀਓ ਆ। ਜਮਾ ਇੱਕ ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਤੀਜਾ ਸੂਆ ਸੂਣ ਵਾਲੀ ਦੋਸਤੋ ਆਹ ਝੋਟੀ ਸੇਲ ਕਰਨੀ ਆ। ਪਿਛਲੇ ਸੂਆਂ 'ਚ ਇਹਦਾ ਕਿੰਨਾ ਕੁ ਦੁੱਧ ਰਿਹਾ, ਕਿਹੜੇ ਬੁੱਲ ਤੋਂ ਗੱਭਣ ਆ, ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਾਂਗੇ।
ਸੋਲਾਂ ਕਿਲੋ ਦਿੱਤਾ।
ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਨੌਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ, ਮੁੱਲ ਵਾਲੀ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਆ ਗਿਆ ਜੀ ਆਪਣਾ ਕੁੱਤੀ ਵਾਲ ਖੁਰਦ, ਆਸੇ-ਪਾਸੇ ਕਿਹੜੇ ਪਿੰਡ ਆ?
ਹਾਂਜੀ। ਇਹ ਤਾਂ ਰਾਮਨਗਰ ਹੈ ਜੀ।
ਹਾਂਜੀ,
ਸ਼ਿਵਦਿਆਲ ਵਿੱਚ ਚੜ੍ਹਦੇ ਵਾਲੇ ਭੈਣੀ ਮੂਰਤ ਬਣੀ।
ਠੀਕ ਆ ਜੀ, ਠੀਕ ਆ ਜੀ।
ਪਾਸੇ ਦੇ ਕੁੱਤੀ ਵਾਲਾ ਕਲਾਂ।
ਕਿੰਨਵਾਂ ਸੂਆ ਸੂੰਦੀ ਆ ਇਹ?
ਤੀਜੇ ਸੂਏ ਸੂਈ ਜੀ।
ਤੀਜਾ ਸੂਆ ਸੂੰਦੀ ਆ। ਤੁਹਾਡੇ ਕੋਲੇ ਅੰਕਲ ਇਹਨੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ? ਜਣਾ ਜਮਾ ਸੋਲਾਂ ਕਿੱਲੋ ਦਿੱਤਾ।
ਸੋਲਾਂ ਕਿਲੋ ਦਿੱਤਾ ਜੀ ਪੂਰਾ।
ਐਤਕੀ ਕਿਸੇ ਨੂੰ ਦੇ ਦੋਗੇ ਸੋਲਾਂ ਕਿੱਲੋ ਦੀ ਗਾਰੰਟੀ ਤੇ?
ਹਾਂਜੀ, ਦੇ ਦਿਆਂਗੇ ਤਾਂ ਓਕੇ।
ਠੀਕ ਆ। ਸੋ ਤੇ ਗੱਭਣ ਆ ਜਿਹੜੀ ਬਾਈ ਆਪਾਂ ਡਾਕਟਰ ਨਾਲ ਗੱਲ ਕਰੀ ਸੀ, ਅੰਕਲ ਵਰਗਿਆਂ ਦੇ ਯਾਦ ਨਹੀਂ, ਐਲ ਡੀ ਐਫ ਦੇ ਵੀਰ ਬੁੱਲ ਤੋਂ ਗੱਭਣ ਆ ਦੋਸਤੋ ਇਹ। ਸੋਲਾਂ ਕਿੱਲੋ ਮਾਲਕ ਕਹਿੰਦੇ ਇਹਦਾ ਆਪਾਂ ਪਿਛਲੇ ਸੂਏ ਦੁੱਧ ਚੋਇਆਗਾ। ਖੋਲ ਕੇ ਤੁਹਾਨੂੰ ਤੋੜ ਕੇ ਵੀ ਦਿਖਾਊਂਗਾ। ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਜਿਹੜੇ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ। ਤਸੱਲੀ ਦੋਸਤੋ ਜਿਵੇਂ ਮਰਜ਼ੀ ਚਾਰੇ ਪੱਖਾਂ ਤੋਂ ਕਰਕੇ ਸੌਦਾ ਕਰ ਲਿਓ। ਤੇ ਕਰਮ ਵਾਲੀ ਇਹੋ ਜਿਹਾ ਪਸ਼ੂ ਦੁੱਧ ਨਾ ਕੱਢੂ ਤਾਂ ਵੀਰੇ ਹੋਰ ਕੋਈ ਕੱਢਦਾ ਵੀ ਨਹੀਂ। ਸੋਲਾਂ ਸੋਲਾਂ ਕਿੱਲੋ ਲੇਵਾ ਦੇਖੋਗੇ ਜਾਂ ਸਰੀਰ ਪੱਖੋਂ ਥਣਾ ਥੁਣਾ ਦੀ ਬਾਹਲੀ ਜ਼ਿਆਦਾ ਸਾਫ਼ ਤੇ ਚੰਗੀ ਝੋਟੀ ਆ ਵੀਰੇ। ਬਾਕੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਖੋਲ ਲਓ ਜੀ ਇਹਨੂੰ, ਇੱਧਰ ਹੀ ਤੋਰ ਲੈਂਦੇ ਆਪਾਂ। ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊਗੀ, ਨੰਬਰ ਬਾਈ ਹੇਠਾਂ ਚੱਲੀ ਜਾਂਦਾ, ਕੀ ਮੁੱਲ ਕਰਦੇ ਆ ਉਹ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਇੱਕ ਵਾਰ ਤੁਹਾਨੂੰ ਹਾਂ ਇੱਧਰ ਹੀ ਲੈ ਜਾਓ ਜੀ। ਬਾਕੀ ਆਹ ਦੇਖੋ ਦੋਸਤੋ, ਬਹੁਤ ਵਧੀਆ ਲੇਵੇ ਦੀ ਤੇ ਜਿਹੜੇ ਬਹੁਤ ਸੋਹਣੇ ਨਰੋਏ ਥਣ ਲੱਗਿਆ, ਜਮਾ ਚਵਾਈ ਵਾਲੇ ਜਿਹੜੇ ਆਪਾਂ ਕਹਿ ਦਈਏ ਵੀਰੇ ਪ੍ਰੋਪਰ। ਲੇਵਾ ਪੂਰਾ ਐਨ ਬੱਟੇ ਵਰਗਾ ਫਸਮਾ ਲੇਵਾ ਮੱਝ ਦਾ। ਤੀਜਾ ਸੂਆ ਇਹਨੇ ਸੂਣਾ ਦੋਸਤੋ, ਤਕਰੀਬਨ ਪੰਜ ਚਾਰ ਦਿਨ ਹਜੇ ਲੈ ਜੂ। ਉਹਦੇ ਨੂੰ ਨਾ ਇਹ ਝੋਟੀ ਤੋਂ ਵੀਰੇ ਤੁਰਿਆ ਨਹੀਂ ਜਾਣਾ, ਜਿਹੜੇ ਹਿਸਾਬ ਨਾਲ ਹੁਣ ਤਿਆਰੀ ਫੜੀ ਐ ਇਹਨੇ। ਨਰੋਏ ਸੋਹਣੇ ਥਣ ਲੱਗੇ ਵੀਰੇ, ਆਹ ਦੇਖੋ। ਹਾਂਜੀ ਘੁਮਾ ਲਓ ਜੀ ਇੱਧਰ ਨੂੰ, ਐਂ ਘੁਮਾ ਲਓ। ਹੂੰ ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ। ਸੋਲਾਂ ਕਿੱਲੋ ਦੁੱਧ ਮਾਲਕ ਕਹਿੰਦੇ ਆਪਾਂ ਚੋਇਆ ਜਿਹੜਾ ਜੈਨੂਅਨ। ਗੱਭਣ ਬਹੁਤ ਵਧੀਆ ਵੀਰੇ, ਇਹ ਵੀਰ ਬੁੱਲ ਤੋਂ ਗੱਭਣ। ਸੋ ਕੀ ਡਿਮਾਂਡ ਰੱਖਦੇ ਆ ਉਹ ਆਪਾਂ ਤੁਹਾਨੂੰ ਕਨਫਰਮ ਕਰਾ ਦਿੰਨੇ ਆ। ਆਹ ਦੇਖੋ ਬਾਈ, ਗਿੱਠ ਗਿੱਠ ਤੇ ਜਿਨ੍ਹਾਂ ਨੂੰ ਕਹਿ ਦਈਏ ਨਾ ਜਿਹੜੇ ਸਹੀ ਥਣ ਹੁੰਦੇ ਆ, ਆਹ ਹੁੰਦੇ ਆ ਵੀਰੇ ਗਿੱਠ ਗਿੱਠ ਤੇ। ਨਹੀਂ ਅਗਲਾ ਕਹਿ ਜਾਂਦਾ ਇਹ ਫੋਰ ਬਾਈ ਆ ਕਿ ਕਿਹੜਾ ਬਾਈ ਆ, ਉਹ ਤੁਸੀਂ ਆਪ ਦੇਖ ਲਓ। ਕਰਮਾਂ ਵਾਲੀ ਬਾਰੇ ਆਪੇ ਗੱਲਾਂ ਕਰਾ ਦਿੰਦਾ ਪਸ਼ੂ। ਬਾਕੀ ਜਿਹੜੇ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ। ਲਿਆਓ ਜੀ ਮੋੜ ਲਿਆਓ, ਬੰਨ ਲਓ ਇਹਨੂੰ। ਆਹ ਦੇਖੋ ਬਾਈ, ਹੂੰ ਬਾਕੀ ਕੀ ਭਾਅ ਕਰਦੇ ਆ ਉਹ ਆਪਾਂ ਪੁੱਛ ਲੈਨੇ ਆ। ਜਿਹੜੇ ਮੇਰੇ ਭਰਾ ਨੂੰ ਪਸੰਦ ਆਊ ਨਾ ਵੀਰੇ, ਕਰਿਓ ਜਰੂਰ ਸੰਪਰਕ ਮਾਲਕਾਂ ਨਾਲ। ਆਹ ਦੇਖੋ, ਕੀ ਮੁੱਲ ਰੱਖਦੇ ਆ ਜੀ ਫਿਰ ਇਹਦਾ ਆਪਾਂ?
ਇੱਕ ਲੱਖ ਪਝੱਤਰ ਹਜ਼ਾਰ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ। ਕੋਈ ਹੈਗਾ ਮਾਰਜਨ ਮੌਕੇ ਤੇ?
ਮਾੜਾ ਮੋਟਾ ਮਾਣ ਤਾਨ ਕਰ ਦਿਆਂਗੇ ਜੀ।
ਮਾੜਾ ਮੋਟਾ ਹੈ, ਠੀਕ ਆ ਜੀ। ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਦੋਸਤੋ ਡਿਮਾਂਡ ਰੱਖੀ ਆ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਦਾ।